8 ਜੂਨ ਨੂੰ ਸਵੇਰ ਵੇਲੇ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ, ਅਖਵਾਉਣ ਨੂੰ ਭਾਵੇਂ ਉਹ ਜਿਹੜਾ ਸੀ ਉਹ ਸਿੱਖ ਅਖਵਾਉਂਦਾ ਸੀ ਆਪਣੇ ਆਪ ਨੂੰ। ਬਾਬਾ ਜਰਨੈਲ ਸਿੰਘ ਕਹਿੰਦੇ ਹੁੰਦੇ ਸੀ, ਗਿਆਨੀ ਜ਼ੈਲ ਸਿੰਘ ਆਪਣੇ ਆਪ ਨੂੰ ਸਿੱਖ ਕਹਿੰਦਾ ਹੈ, ਪਰ ਇਹ ਗੁਰੂ ਕਾ ਸਿੱਖ ਨਹੀਂ ਹੈ, ਇਹ ਇੰਦਰਾ ਗਾਂਧੀ ਦਾ ਸਿੱਖ ਹੈ। 8 ਜੂਨ ਨੂੰ ਸਵੇਰੇ ਗਿਆਨੀ ਜ਼ੈਲ ਸਿੰਘ ਇਦਾਂ ਆਪਣੀ ਇਦਾਂ ਨਾ ਉਹਦਾ ਤਰੀਕਾ ਸੀ, ਉਹ ਆਪਣੀ ਜੇਬ ਉੱਤੇ ਗੁਲਾਬ ਦਾ ਫੁੱਲ ਟੰਗ ਕੇ ਤੁਰਦਾ ਸੀ। ਗੁਲਾਬ ਦਾ ਫੁੱਲ ਟੰਗਿਆ ਹੋਇਆ ਉਹ ਇਦਾਂ ਘੰਟਾ ਘਰ ਵਾਲੇ ਪਾਸੇ ਤੋਂ ਹਰਮੰਦਰ ਸਾਹਿਬ ਦੇ ਅੰਦਰ ਪ੍ਰਵੇਸ਼ ਕਰਦਾ ਹੈ। ਚਾਰੇ ਪਾਸੇ ਧੂਣੀਆਂ ਇਹਦਾ ਸੀ ਧੂਆਂ ਅਜੇ ਤੱਕ ਵੀ ਧੁਖ ਰਿਹਾ ਸੀ ਬਹੁਤਾ। ਭਾਵੇਂ ਕਿ ਯਤਨ ਕੀਤਾ ਫੌਜ ਨੇ, ਪਰ ਖੂਨ ਦੇ ਨਿਸ਼ਾਨ ਅਜੇ ਵੀ ਫਰਸ਼ਾਂ ਉੱਤੇ ਸਾਫ਼ ਦਿਖਾਈ ਦੇ ਰਹੇ ਸਨ। ਚਾਰੇ ਪਾਸੇ ਮਾਤਮ ਛਾਇਆ ਹੋਇਆ ਸੀ। ਦਰਬਾਰ ਸਾਹਿਬ ਦੇ ਜਿਹੜੇ ਬਰਾਂਡੇ ਨੇ, ਉਹਨਾਂ ਦੀਆਂ ਕੰਧਾਂ ਦੇ ਨਾਲ ਇਦਾਂ ਖੂਨ ਦੇ ਨਿਸ਼ਾਨ ਇਦਾਂ ਉਹਦੇ ਛਿੱਟੇ ਦਿਖ ਰਹੇ ਸੀ। ਇਦਾਂ ਸਭ ਕੁਝ ਭੰਨ ਤੋੜ ਸੀ, ਸਭ ਕੁਝ ਦਿਖ ਰਿਹਾ ਸੀ। ਹਰਮੰਦਰ ਸਾਹਿਬ ਦੇ ਉੱਤੇ ਗੋਲੀਆਂ ਦੇ ਨਿਸ਼ਾਨ, ਅਕਾਲ ਤਖਤ ਦੇ ਉੱਤੇ ਢਹਿਆ ਹੋਇਆ ਅਕਾਲ ਤਖਤ, ਸਭ ਕੁਝ ਦਿਖ ਰਿਹਾ ਸੀ, ਪਰ ਉਹਦਾ ਹਿਰਦਾ ਕੰਬਿਆ ਨਹੀਂ। ਕਿਉਂ? ਕਿਉਂਕਿ ਉਹ ਇੱਕ ਸਿੱਖ ਬਣ ਕੇ ਨਹੀਂ, ਉਹ ਦੇਸ਼ ਦੀਆਂ ਫੌਜਾਂ ਦਾ ਮੁਖੀ ਬਣ ਕੇ ਤੇ ਰਾਸ਼ਟਰਪਤੀ ਬਣ ਕੇ ਆਇਆ ਸੀ। ਅਸਲ ਵਿੱਚ ਉਹ ਆਪਣੀ ਫੌਜ ਦੀ ਜਿੱਤ ਦਾ ਜਸ਼ਨ ਮਨਾਉਣ ਵਾਸਤੇ ਆਇਆ ਸੀ। ਜਦੋਂ ਗੁਰਮੁਖੋ ਉਹ ਏਦਾਂ ਪਰਕਰਮਾ ਕਰ ਕਰ ਦੁੱਖ ਭੰਜਨੀ ਬੇਰੀ ਵਾਲੇ ਪਾਸੇ ਨੂੰ ਤੁਰਦਾ ਹੈ ਨਾ, ਉਧਰ ਨੂੰ ਤੁਰਦਾ ਹੈ। ਅੱਜ ਵੀ ਤੁਸੀਂ ਜਾਓ, ਜੇ ਦੁੱਖ ਭੰਜਨੀ ਬੇਰੀ ਹੈ, ਉਹਦੇ ਪਿਛਲੇ ਪਾਸੇ ਰਾਮਗੜੀਆ ਬੁੰਗਾ ਪੈਂਦਾ ਹੈ। ਉੱਚਾ ਤੁਸੀਂ ਬੁੰਗਾ ਦੇਖਦੇ ਹੋ, ਉੱਚਾ ਵੱਡਾ ਉੱਚਾ। ਉਹਦੇ ਨਾਲ ਥੱਲੇ ਜੇ ਤੁਸੀਂ ਨਾ, ਕਿਉਂਕਿ ਸਾਡੀਆਂ ਸੰਗਤਾਂ ਉੱਦਾਂ ਜਾਂਦੀਆਂ ਨਹੀਂ, ਤੁਸੀਂ ਲੰਗਰ ਹਾਲ ਦੇ ਨਾਲ ਨਾਲ ਜਾਓ ਨਾ ਤੇ ਅੰਦਰਲੇ ਪਾਸੇ ਥੱਲੇ ਧਰਤੀ ਦੇ ਵਿੱਚ ਬਾਬਾ ਜੱਸਾ ਸਿੰਘ ਰਾਮਗੜੀਆ ਦਾ ਦਰਬਾਰ ਬਣਿਆ ਹੋਇਆ, ਤਹਿਖਾਨਾ ਗੁਰਮੁਖੋ ਥੱਲੇ। ਉਹ ਤਹਿਖਾਨਾ ਅੱਜ ਵੀ ਹੈ, ਉਹਦੇ ਅੰਦਰ ਖੂਹ ਵੀ ਬਣਿਆ ਔਰ ਉਹ ਏਦਾਂ ਏਦਾਂ ਜਿਹੜਾ ਨਕਸ਼ ਇੱਟਾਂ ਹੁੰਦੀਆਂ ਨੇ ਉਹਦੇ ਨਾਲ ਬਣਿਆ ਹੋਇਆ ਪੂਰਾ ਖੁੱਲਾ। ਉੱਥੇ ਜਿਹੜੇ ਸਿੱਖ ਸਿੰਘ ਸਨ ਜਿਹੜੇ, ਉਹ ਥੱਲੇ ਤਹਿਖਾਨਾ ਸੀ, ਆਮ ਫੌਜ ਨੂੰ ਪਤਾ ਨਹੀਂ ਸੀ। ਤੁਸੀਂ ਦੇਖੋ ਵੀ ਸਾਡੇ ਵਿੱਚੋਂ ਅਸੀਂ ਸਿੱਖਾਂ ਨੂੰ ਅੱਜ ਵੀ ਨਹੀਂ ਪਤਾ ਵੀ ਉਹ ਤਹਿਖਾਨਾ ਬਣਿਆ। ਅਜੇ 40 ਸਾਲ ਪਹਿਲਾਂ ਤਾਂ ਪਤਾ ਕਿਵੇਂ ਹੋਵੇਗਾ? ਉਹ ਨਹੀਂ ਸੀ ਪਤਾ, ਧਰਤੀ ਦੇ ਅੰਦਰ ਸੀ। ਔਰ ਅੰਦਰੋਂ ਭਾਵੇਂ ਉਹ ਜਿੱਡਾ ਆਪਣਾ ਦਰਬਾਰ ਆ ਨਾ, ਐਡਾ ਹੈ ਉਹ ਥੱਲੇ, ਪਰ ਉੱਪਰੋਂ ਜਾਈਏ ਤੇ ਬਿਲਕੁਲ ਛੋਟੀ ਜਿਹੀ ਖਿੜਕੀ ਨੁਮਾ ਜਿਹੜਾ ਹੈ ਉਹ ਬਾਹਰੋਂ ਦਿਖਦਾ, ਉਹ ਛੋਟਾ ਬਿਲਕੁਲ। ਉੱਥੇ ਜਿਹੜੇ june 84 ਘਲੂਘਾਰੇ ਦੇ ਆਖਰੀ ਸ਼ਹੀਦ ਨੇ, ਭਾਈ ਸਾਹਿਬ ਭਾਈ majorSinghnagoke, ਉਹ ਗੁਰਮੁਖੋ ਆਪਣੇ ਸਾਥੀਆਂ ਦੇ ਨਾਲ ਉਸ ਪਾਸੇ ਸਨ। ਉਹਨਾਂ ਨੇ ਜਿਹੜੇ ਮੋਰਚੇ ਸੀ ਨਾ ਆਪਣੇ, ਉਹ ਰਾਮਗੜ੍ਹੀਆ ਬੁੰਗਾ ਤੇ ਲੰਗਰ ਹਾਲ ਦੇ ਆਸੇ-ਪਾਸੇ ਲਾਏ ਹੋਏ ਸੀ। ਉਹ ਉਸ ਸਮੇਂ ਤੱਕ ਵੀ ਉੱਥੇ ਸਨ ਰਾਮਗੜ੍ਹੀਆ ਬੁੰਗਾ। ਜਦੋਂ ਗਿਆਨੀ ਜ਼ੈਲ ਸਿੰਘ ਇਧਰੋਂ ਤੁਰਦਾ ਤੁਰਦਾ ਆਉਂਦਾ ਹੈ ਤੇ ਸਰਦਾਰ majorSinghnagoke ਨੇ ਗੋਲੀ ਗਿਆਨੀ ਜ਼ੈਲ ਸਿੰਘ ਦੇ ਚਲਾ ਦਿੱਤੀ। 8 ਜੂਨ ਦੀ ਘਟਨਾ ਹੈ। ਗੋਲੀ ਚਲਾਈ, ਥੋੜੀ ਦੂਰ ਸੀ, ਇਹ ਕਹਿ ਲਓ ਦੂਰੀ ਜ਼ਿਆਦਾ ਸੀ, ਇਸ ਕਰਕੇ ਗੋਲੀ ਜਿਹੜਾ ਗਿਆਨੀ ਜ਼ੈਲ ਸਿੰਘ ਦੇ ਨਾਲ ਸਿਪਾਹੀ ਚੱਲ ਰਿਹਾ ਬੋਡੀਗਾਰਡ, ਉਹਦੇ ਲੱਗੀ ਔਰ ਉਹ ਧਰਤੀ ਤੇ ਕੇ ਉਹ ਨਾਲ ਦੀ ਨਾਲ ਖਤਮ ਹੋ ਗਿਆ। ਜੇ ਕਿਤੇ ਉਹ ਗੋਲੀ ਗਿਆਨੀ ਜ਼ੈਲ ਸਿੰਘ ਦੇ ਲੱਗ ਜਾਂਦੀ, ਤੁਸੀਂ ਦੇਖੋ ਵੀ ਅੱਜ ਇਤਿਹਾਸ ਇੱਕ ਹੋਰ ਹੋਣਾ ਸੀ। ਗਿਆਨੀ ਜ਼ੈਲ ਸਿੰਘ ਬਚ ਗਿਆ, ਪਰ ਉਸੇ ਸਮੇਂ ਨੂੰ ਘੇਰਾ ਪਾਇਆ ਗਿਆ। ਉੱਥੋਂ ਜਲਦੀ ਜਲਦੀ ਗਿਆਨੀ ਜ਼ੈਲ ਸਿੰਘ ਕੱਢਿਆ ਜਾਂਦਾ ਬਾਹਰ, ਪਰ ਇਹ ਨਹੀਂ ਸੀ ਪਤਾ ਲੱਗਾ ਗੋਲੀ ਆਈ ਕਿੱਥੋਂ ਹੈ, ਕਿਉਂਕਿ ਉਹ ਗੋਲੀ ਰਾਮਗੜ੍ਹੀਆ ਬੁੰਗੇ ਤੋਂ ਉੱਪਰੋਂ ਆਈ ਸੀ, ਕਿਸੇ ਨੂੰ ਪਤਾ ਨਹੀਂ ਲੱਗਿਆ। 8 ਜੂਨ ਤੇ 9 ਜੂਨ ਨੂੰ ਭਾਰਤੀ ਫੌਜ ਨੂੰ ਇਹ ਨਹੀਂ ਪਤਾ ਲੱਗਿਆ ਵੀ ਜਿਹੜੀ ਗਿਆਨੀ ਜ਼ੈਲ ਸਿੰਘ ਦੇ ਉੱਤੇ ਗੋਲੀ ਚੱਲੀ ਉਹ ਆਈ ਕਿੱਥੋਂ। 10 ਜੂਨ ਨੂੰ ਸਵੇਰੇ ਉਸ ਸਮੇਂ ਗ੍ਰੰਥੀ ਸਨ ਗਿਆਨੀ ਪੂਰਨ ਸਿੰਘ ਜੀ, ਪੂਰਨ ਸਿੰਘ ਜੀ ਗ੍ਰੰਥੀ ਸਨ ਉਸ ਸਮੇਂ। ਉਹਨਾਂ ਦੇ ਕੋਲੋਂ ਅਨਾਉਂਸਮੈਂਟ ਕਰਵਾਈ ਜਾਂਦੀ ਹੈ। ਬੜੀ ਧਿਆਨ ਸਮਝੋ, 10 ਜੂਨ ਨੂੰ ਅਨਾਉਂਸਮੈਂਟ ਕਰਵਾਈ ਜਾਂਦੀ ਹੈ ਵੀ ਜਿਹੜੇ ਸਿੱਖ ਹਰਮੰਦਰ ਸਾਹਿਬ ਦੀਆਂ ਪਰਕਰਮਾ ਜਾਂ ਉਹਦੇ ਆਸੇ-ਪਾਸੇ ਆਮ ਸੰਗਤ ਹੈ ਜਾਂ ਕੋਈ ਖਾੜਕੂ ਸਿੰਘ ਹੈ, ਉਹ ਭਾਈ ਸਰੈਂਡਰ ਕਰ ਦੇਵੇ, ਹੱਥ ਖੜੇ ਕਰ ਦੇਵੇ, ਭਾਰਤੀ ਫੌਜ ਉਹਦੇ ਨਾਲ ਬਣਦਾ ਚੰਗਾ ਵਿਵਹਾਰ ਕਰੇਗੀ। ਇਹ ਅਨਾਉਂਸਮੈਂਟ ਕਰਵਾਈ ਗਈ। ਉਸ ਸਮੇਂ ਫਿਰ ਅਨਾਉਂਸਮੈਂਟ ਕੀਤੀ ਜਾਂਦੀ ਹੈ ਨਾ, ਉਸ ਸਮੇਂ ਫਿਰ ਸਰਦਾਰ majorSinghnagoke ਨੇ ਜਿਹੜੇ ਭਾਈ ਸਾਹਿਬ, ਉਹ ਫਿਰ ਉੱਪਰੋਂ ਏਦਾਂ ਆਵਾਜ਼ ਦਿੰਦੇ ਆ ਵੀ ਅਸੀਂ ਇੱਧਰਲੇ ਪਾਸੇ ਆ, ਪਰ ਮਤਾਂ ਇਹ ਸਮਝੋ ਵੀ ਅਸੀਂ ਤੁਹਾਡੇ ਸਾਹਮਣੇ ਹੱਥ ਖੜੇ ਕਰਕੇ ਆ ਜਾਂਗੇ। ਪੁੱਛਿਆ ਤੁਹਾਡੇ ਨਾਲ ਕੌਣ ਕੌਣ ਨੇ? ਉਹਨਾਂ ਭਾਈ ਨੰਦ ਸਿੰਘ ਦਾ ਨਾਮ ਲਿਆ, ਇੱਕ ਭਾਈ ਰਾਮ ਸਿੰਘ ਸਨ ਉਹਨਾਂ ਦਾ, ਤਿੰਨ ਚਾਰ ਸਿੱਖਾਂ ਦਾ ਹੋਰ ਨਾਮ ਲਿਆ, ਪਰ ਨਾਲ ਕਿਹਾ ਪੂਰਨ ਸਿੰਘ ਨੂੰ, ਗਿਆਨੀ ਜੀ ਸਿੰਘ ਸਾਹਿਬ, ਅਸੀਂ ਹੱਥ ਖੜੇ ਕਰਕੇ ਬਾਹਰ ਆਉਣ ਵਾਲਿਆਂ ਵਿੱਚੋਂ ਨਹੀਂ ਆ, ਅਸੀਂ ਭਾਵੇਂ ਥੋੜੇ ਆ ਪਰ ਅਸੀਂ ਅਰਦਾਸ ਕਰਕੇ ਬਾਬਾ ਜਰਨੈਲ ਸਿੰਘ ਦੇ ਨਾਲ ਤੁਰੇ ਸੀ, ਜਿਵੇਂ ਉਹਨਾਂ ਦੀ ਤੋੜ ਨਿਭੀ ਸਾਡੀ ਵੀ ਉਵੇਂ ਤੋੜ ਨਿਭੇਗੀ। ਉਹਨਾਂ ਕੋਲ 10 ਜੂਨ ਨੂੰ ਵੀ ਸਰੈਂਡਰ ਕਰਨ ਤੋਂ ਇਨਕਾਰ ਕਰ ਦਿੱਤਾ। ਫਿਰ 10 ਜੂਨ ਨੂੰ ਭਾਰਤੀ ਫੌਜ ਨੇ ਉਹਨਾਂ ਤਹਿਖਾਨਿਆਂ ਵਿੱਚ ਜ਼ਹਿਰੀਲੀ ਗੈਸ ਛੱਡੀ, ਜ਼ਹਿਰੀਲੀ ਗੈਸ ਦੇ ਗੋਲੇ ਛੱਡੇ ਗਏ।
ਉਹਨਾਂ ਗੋਲਿਆਂ ਦੇ ਨਾਲ ਲਗਭਗ ਸਵੇਰੇ 10:30 ਵਜੇ 10 ਜੂਨ ਨੂੰ ਭਾਈ majorSinghnagoke ਉਹ ਗੁਰਮੁਖੋ 10 ਜੂਨ ਨੂੰ ਸ਼ਹੀਦ ਹੁੰਦੇ ਨੇ। ਹੁਣ ਤੁਸੀਂ ਇਹ ਹਿਸਾਬ ਲਾਓ, ਤੁਸੀਂ ਜਿੰਨੇ ਗੁਰਮੁਖ ਬੈਠੇ ਹੋ, ਕਿ ਜਿਹੜੀ ਫੌਜ ਤੇ ਫੌਜ ਦੇ ਕਮਾਂਡਰ ਇਹ ਟਾਹਰਾ ਮਾਰਦੇ ਸੀ ਵੀ ਭਿੰਡਰਾਂ ਵਾਲੇ ਤੇ ਉਹਦੇ ਸਾਥੀਆਂ ਨੂੰ ਫੜਨਾ ਸਾਡੇ ਲਈ 2 ਘੰਟੇ ਦਾ ਕੰਮ ਹੈ, ਇਹ ਕਿਹਾ ਸੀ ਨਾ। 1 ਜੂਨ ਤੋਂ ਲੈ ਕੇ 10 ਜੂਨ ਦੀ ਗੱਲ ਆ ਗਈ ਸੀ। 10 ਜੂਨ ਨੂੰ ਅਖੀਰਲਾ ਸਿੱਖ ਸ਼ਹੀਦ ਹੋਇਆ ਨਾ। 10 ਜੂਨ ਤੱਕ ਜੁਝਾਰੂ ਉੱਥੇ ਲੜਦੇ ਰਹੇ ਤੇ ਸ਼ਹੀਦੀ ਪ੍ਰਾਪਤ ਕੀਤੀ। ਸਭ ਤੋਂ ਅਖੀਰਲੇ ਸ਼ਹੀਦ ਨੇ ਉਹ 10 ਜੂਨ ਨੂੰ ਭਾਈ majorSinghnagoke।